ਲੈ ਵੀ ਮਿੱਤਰੋ, ਲੜਾਈ ਹੋ ਗਈ ਆ ਪਿੰਡ ਸੇਖਵਾਂ ਵਾਲੇ ਮੇਲੇ ਤੇ। ਨਾਲੇ ਤੇ ਗੋਲੀ ਗਾਲੀ ਚੱਲੀ ਓਏ।
ਗੋਲੀ ਚੱਲੀ ਆ ਉਹਦੇ।
ਹੈਂ?
ਗੋਲੀ ਚੱਲੀ ਆ।
ਚਲ ਗਾਂਹ ਜਾ ਕੇ ਵਿਖਾ ਕੇ ਆਈਏ।
ਹਾਂ।
ਲੈ ਵੀ ਮਿੱਤਰਾ, ਤੁਹਾਨੂੰ ਵਿਖਾਉਣੇ ਆ, ਕਹਿੰਦੇ ਲੜਾਈ ਲੜੂਈ ਹੋ ਗਈ ਆ, ਕਹਿੰਦੇ ਡਾਂਗੋ ਡਾਂਗੀ ਵਾਲਾ ਕੰਮ ਹੋ ਗਿਆ। ਵਿਖਾਉਣੇ ਤੁਹਾਨੂੰ ਆਪਾਂ ਲੜਾਈ। ਉਹ ਕਿੱਥੇ ਹੋਈ ਆ, ਪਤਾ ਤਾਂ ਲੱਗੇ। ਹੈਂ? ਕੀ ਹੋ ਗਿਆ ਬੇਲੀਆ ਇੱਥੇ? ਕਿੱਥੇ ਗਾ? ਆ ਇਹਨੂੰ ਪਤਾ ਹੋਊਗਾ ਧੰਨੇ ਵਾਲੇ ਸ਼ੋਰ ਨੂੰ। ਸਾਰਾ ਹੀ ਮੇਲਾ ਖੇਡ ਕੇ ਰੱਖਤਾ ਨਾ ਓਏ। ਹੈਂ? ਸਾਰਾ ਮੇਲਾ ਹੀ ਖਰਾਬ ਹੋ ਗਿਆ ਯਾਰ। ਲੈ ਵੀ ਮਿੱਤਰੋ, ਪਤਾ ਨੀ ਕੀ ਗੱਲ ਬਣੀ ਆ ਤੇ ਮੇਲਾ ਸਾਰੇ ਖਰਾਬ ਹੋ ਗਿਆ ਪਿੰਡ ਸੇਖਵਾਂ ਵਾਲਾ। ਆਂਹਦੇ ਪੈਸਿਆਂ ਪਿੱਛੇ ਲੜਾਈ ਲੜੂਈ ਹੋਈ ਆ ਕੋਈ। ਸਾਰੇ ਮੇਲੇ ਦੀ ਜਖਣਾ ਪੱਟ ਕੇ ਰੱਖਤੀ ਆ ਇੱਕ ਬੰਦੇ ਨੇ ਯਾਰ। ਹੁਣ ਨਹੀਂ ਪੈਂਦੇ ਹਨਾ। ਹੈਲੋ। ਪਹਿਲਾਂ ਕੀ ਹੋਇਆ ਸੀ? ਹੈਲੋ।
ਹਾਂਜੀ।
ਉਰੇ ਮਾੜਾ ਜਿਹਾ, ਕੀ ਹੋਇਆ ਸੀਗਾ? ਲੈ ਵੀ ਮਿੱਤਰੋ, ਮੇਲਾ ਜਮਾਂ ਖੇਡ ਕੇ ਰੱਖਤਾ, ਮੇਲਾ ਜਮਾਂ ਜਖਣਾ ਨਿਕਲ ਗਈ ਮੇਲੇ ਦੀ।